ਜਬ ਕੀ ਸਾਹੇ ਗੁਰ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦਿ ਜਪ ਆਦ ਸੱਚ ਜੁਗਾਦ ਸੱਚ ਐਪੀ ਸੱਚ ਨਾਨਕ ਹੋਸੀ ਪੀ ਸੱਚੀ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਗਾਵਈ ਚੁੱਪੈ ਚੁੱਪ ਨਾ ਹੋਵਈ ਜੇ ਲਾਈ ਰਹਾ ਲਿਖਤਾ ਭੁਖਿਆ ਭੁਖ ਨਾ ਉਤਰੀ ਜੇ ਪੰਨਾ ਪੁਰੀਆ ਪਾ ਸਸ ਸੇ ਸੰਯਾਨ ਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾ ਇਹ ਸੱਚਿਆ ਰਹੀਏ ਕਿ ਕੁੜੇ ਟੁੱਟੇ ਕਾਲੀ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾ ਲੀ ਹੁਕਮੀ ਹੋਵਨ ਆਕਾਸ਼ ਹੁਕਮ ਨਾ ਕਹਿ ਆ ਜਾ ਹੁਕਮੀ ਹੋਵਨ ਜੀ ਹੁਕਮ ਲੈ ਬੜਿਆ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਲੀ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ 부ਝੈ ਤਾਂ ਹਮ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿ ਸੇ ਤਾਂ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚ ਕਾਵੇ ਕੋ ਵਿਦਿਆ ਵਖੰ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਆਗਰਾ ਹਦੂ ਕਥਨਾ ਕਥੀ ਨਾ ਆਵੇ ਤੋੜ ਕਥ ਕਥ ਕਥੀ ਕੋਈ ਕੋਟ ਕੋ ਦਿੰਦਾ ਦੇ ਲੈਂਦੇ ਥਕ ਪਾਹ ਜੁਗਾ ਜੁਗੰਤਰ ਖਾਹੀ ਖਾਹੀ ਹੁਕਮੇ ਹੁਕਮ ਚਲਾਏ ਰਾ ਨਾਮ ਕੇ ਵਿਕਸੇ ਬੇ ਪਰਵਾ ਸਾਚਾ ਸਾਹਿਬ ਸਾਚ ਨਾਏ ਆਖਿਆ ਪਾਉ ਅਪਾਰੀ ਆਥੇ ਮੰਗੇ ਦੇਹ ਤੇ ਦਾਤ ਕਰੇ ਦਾਤਾਰੀ ਫੇਰ ਕੇ ਅਗੇ ਰੱਖੀਏ ਜਿਤ ਦਿਸੈ ਦਰਬਾਰੀ ਤੂੰ ਹਾ ਕੇ ਬੋਲਣ ਬੋਲੀ ਏ ਜਿਤ ਸੁਣ ਕਰੇ ਪਿਆਰੀ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਇਵੇਂ ਜਾਣੀਏ ਸਭ ਹਾਤੇ ਸਚਿਆ ਹਾਪਿਆ ਨ ਜਾਏ ਕੀਤਾ ਨ ਹੋਏ ਹਾਤੇ ਆਪ ਨਿਰੰਝਨ ਸੋਏ ਜਿਨ세 ਵਾਤਨ ਪਾਇਆ ਨਾਨਕ ਗਾਵੀਏ ਗੁਨੀ ਨਿਭਾਰੇ ਗਾਵੀਏ ਸੁਣੀਏ ਮਨ ਰੱਖੀਏ ਪਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰੇਸਰ ਗੁਰ ਕੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋਂ ਜਾਣਾ ਆਖਾ ਨਹੀਂ ਕਹਿਣਾ ਕਥਨ ਨਜਾਈ ਗੁਰਾ ਇਕ ਦੇਹ 부ਝਾਈ ਸਭ ਨਾ ਜੀਆਂ ਕਾਇਕ ਦਾਤਾ ਸੋ ਮੈਂ ਬਿਸਰ ਨਾ ਦਾ ਤੀਰਤ ਨਾਵਾ ਜੇਤ ਸਪਾਵਾਂ ਬਿਨ ਪਾਣੇ ਕੀ ਨਾਇ ਕਰੀ ਜੇ ਤਿਸ ਠੋਪਾਈ ਵੇਖਾਂ ਬਿਨ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣ ਗੁਰਾ ਇੱਕ ਦੇਹ 부ਝਾਈ ਸਬਨਾ ਦੀਆਂ ਕਾ ਇਕ ਦਾਤਾ ਸੋਵੇਂ ਵਿਸਰਨਾ ਜਾਈ ਜੇ ਜਗ ਚਾਰੇ ਆਰ ਜਾਉਂਦ ਸੋਨੀ ਹੋ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਏ ਕੇ ਜਸ ਕੀ ਰਤ ਜਗ ਲੇ ਜੇ तिस ਨਦਰ ਨਾਇ ਬਈ बात न पुछे की गीता अंदर कीट कर दोषी दोस्त तरै नानक निरगुण गुण करे भवंतिया गुण, गुण दे तेहा कोई ना सोझे जे इस गुण कोए करे सुन ऐ सिद्ध पीर सुरनाथ सुन ऐ करत तवल आकाश सुन bolo patal suneya ko na sake karan nanak pag ta sada vighas suneya dukh paap ka nanak suneya isar barma ind suneya moksala man suneya jog jogat tan peed suneya saasth simrat ve nanak pag ta sada vighas suneya dukh ਪਾਪ ਕਾ ਨਾਸਿ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾ ਇਸਨਾਰੇ ਸੁਣਿਆ ਪੜ ਪੜ ਪਾਵੇਂ ਮਾਨ ਸੁਣਿਆ ਲਾਭ ਸਜ ਤੇ ਆ ਜੀ ਨਾਮ ਸੁਪਗ ਤਾਂ ਸਦਾ ਵਿਗਾਸ ਸੁਣਿਆ ਦੂਤ ਪਾਪ ਕਾ ਨਾਸਿ ਸੁਣਿਆ ਸਰਾ ਗੁਨਾ ਕੇ ਦਾ ਸੁਣਿਆ ਸੇਖ ਧੀਰ ਪਾਪ ਸ਼ਾ ਸੁਨੇ ਅੰਧੇ ਪਾਵੇਂ ਰਾਹ ਸੁਨੇ ਹਾਥ ਤੋਵੇ ਅਸਗਾ ਨਾਨਕ ਪਗ ਤਾਂ ਸਦਾ ਵਿਗਾ ਸੁਨੇ ਗੂਥ ਪਾਪ ਕੋ ਨਾਸਿ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਤੋ ਛੁਪਾਏ ਕਾਗਦ ਕਲਮ ਨਾ ਲੇਖਣ ਹਾਰ ਮੰਨੇ ਕਾਗਦ ਕਰਨ ਵਿਚਾਰੀ ऐसा नाम निरंजन होवे जेको मन जाने मन कोई मनने सुरत होवे मन गुथ हो मनने मन सगल पवन की सोधि मनने मुंह छोटा ना खाए मनने जमकै साथ ना जाए ऐसा नाम निरंजन होवे जेको मन जाने मन कोई मनने मार्ग ठाक ना पाए ਮਨ ਮੇਟ ਤਤ ਸੁ ਪਰਿਗਟ ਜਾਈ ਮਨ ਮਗਨਾ ਚੱਲੇ ਪੰਥ ਮਨਨੇ ਕਰਮ ਸੇ ਤੀ ਸੰਮਾਤੇ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮਨਨੇ ਪਾਵੇ ਮੁਖ ਦਵਾਰ ਮਨਨੇ ਪਰਨਾ ਐਸਾ ਸਾਧਾਰੇ ਮਨਨੇ ਤਰੇ ਤਾਰੇ ਗੁਰ ਸਿੱਖ ਮਨਨੇ ਨਾਮਿਕ ਪਾਵੇ ਨਾ ਤਿਖ ऐसा नाम निरंजन होए जेको मन जानै मन कोई पंच परनान पंच परथा पंच पावे बरगे मोहाले पंच सो है दर राजा पंच का गुरु एक तियारे जेको कह करे विचार करते क कर करने नहि सुमार ਤੌਲ ਤਰਮ ਦਇਆ ਕਾ ਪੂਤ ਸੰਤੋਖ ਫਾਪ ਰਖਿਆ ਜਿ ਜੀ ਸੋਖਤੇ ਜੇ ਕੋ ਭੁਜੈ ਹੋਵੇ ਸਚਿਆਰ ਤਵਲੇ ਉਪਰ ਕੀ ਤਾਪਾਰੇ ਤਰਤੀ ਹੂਰ ਪਰ ਹੂਰ ਹੂਰ ਇਸਤੇ ਪਾਰ ਤਲ ਕਬ ਜੋ ਜੀ ਜਾਤ ਰੰਗਾ ਕੇ ਨਾ ਸਬਨਾ ਲਿਖਿਆ ਗੁੜੀ ਕਲਾ ਮੇਹੋਲੇ ਖਾ ਲਿਖ ਜਾਣੇ ਕੋਈ ਲੇਖਾ ਲਿਖਿਆ ਕੇਤਾ ਹੋ ਕੇਤਾ ਤਾਣ ਸਵਾਲ ਹੋ ਰੂਪ ਕੇਤੀ ਦਾਤ ਜਾਣੇ ਕੌਣ ਕੋ ਕੀਤਾ ਪਸਾਉ ਇੱਕੋ ਕਵਾ ਸਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਤ ਪਾਵੈ ਸਾਈ ਭਲੀ ਕਾ ਤੂੰ ਸਦਾ ਸਲਾਮਤ ਮਿਰਨ ਕਾ असंख जाप असंख पाव असंख जाप असंख तपता असंख ग्रंथ मुख वेद पाठ असंख जोग मान रहे हैं दास असंख भगत गुण ज्ञान विचार असंख सती असंख दाता असंख सूर मु पंख सा असंख मौनली विलाय का ਕੁਦਰਤ ਕਵਨ ਕਹਾ ਵਿਚਾਰ ਬਾਰੇ ਨਜਾਹੀ ਇਕ ਵਾਰੀ ਜੋ ਤੁਦ ਪਾਵੇ ਸਾਈ ਪਲੀ ਕ ਸਦਾ ਸਲਾਮਤ ਰਹੇ ਨਨ ਕਾਰੀ ਅਸੰਖ ਮੂਰਖ ਅੰਧਪੋਰ ਅਸੰਖ ਚੋਰ ਹਰਾਮ ਕੋਰੀ ਅਸੰਖ ਮਰ ਕਰ ਜਾਹੇ ਜੋ ਅਸੰਖ ਗਲ ਵੱਡ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ असंख कूड़े आर कूड़े फिराहें असंख मलेंखा असंख निंदक सिर नानक नीच भी नीचा बारा न जामाए कबार जो तुद पाव साई पलिका सदा सलामत निरंता असंख नाम असंख था आगामी आगाम असंख गो असंक है सिर पार होय अखरी नाम खरी साला खरी ज्ञान गीत गुण गा अखरी लेखन बोलण बा अखरा सिर संजोब बखान जिने लिखे ते सिर नाए जे फरमाए तेह ते उपाहे जे ताके ताते तानाऊ बिन माईना ਉਦਰਤ ਕਵਣ ਕਹਾਵੀਚਾ ਵਾਰਿਆ ਨਾ ਜਾਵਾ ਇਕ ਵਾਰ ਜੋ ਤੁਧ ਆਵੇ ਸਾਈ ਪਲੀ ਕਾ ਤੂੰ ਸਦਾ ਸਲਾਮਤ ਮਰਨ ਤਾ ਪਰਿਏ ਹੱਥ ਪੈਰ ਤੰਦੇ ਪਾਣੀ ਤੋਤਰ ਉਤਰਸਖੇ ਮੂਤ ਪਲੀਤੀ ਕਪੜ ਹੋਏ ਵੇਸਾ ਹੁਣ ਲਈਏ ਉਹ ਤੋ ਰੀਏ ਮਤ ਪਾ ਪਾ ਕੈ ਸੰ ਉਹ ਤੋ ਸੈਨਾ ਲੈ ਕੇ ਨੰਬੀ ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਉ ਆਪੇ ਵੀ ਜਾਪੇ ਹੀ ਖਾਉ ਨਾਨਕ ਰੁਕਮੀ ਆਉ ਬੋ ਜਾਉ ਤੀਰਥ ਤਪ ਦਇਆ ਦਤ ਦਾ ਜੇ ਕੋ ਪਾਵੇ ਤਿਲ ਕਾ ਮੋਹਣੀ ਸੁਣਿਆ ਮੰਨਿਆ ਮਨ ਕੀਤਾ ਪਾਉ ਕਰਗਤ ਤੀਰਥਮਲ ਨਾਮ ਸਭ ਨੂੰ ਤੇਰੇ ਮੈਂ ਨਾਹੀ ਕੋਏ ਬਿਨੁ ਕੀਤੇ ਪਗਤਿ ਨਾ ਹੋਏ ਸਵਸਥ ਆਤਮਾਣੀ ਵਰਮਾਓ ਸਤ ਸੁਹਾਨ ਸਦਾ ਮਨ ਚਾਓ ਕਵਨ ਸੋ ਵੇਲਾ ਵਕਤ ਕਵਨ ਕਵਨ ਕੀਤੇ ਕਵਨ ਵੜਵਾਰੀ ਕਵਨ ਸੇ ਰੁੱਤੇ ਮਾਹੁ ਕਵਨ ਜਿਤ ਹੋਵਾ ਕਾਜ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣੇ ਵਕਤ ਨਾ ਪਾਇਓ ਕਾਧੀਆਂ ਜੀ ਲਿਖਣ ਲੇਖ ਪੁਰਾਣੇ ਇਤਵਾਰ ਨਾ ਜੋਗੀ ਜਾਣੇ ਰਤੁਮਾਹੂ ਨਾ ਕੋਈ ਜਾ ਕਰਤਾ ਸਿਰ ਠੇਕੋ ਸਾਜੇ ਆਪੇ ਜਾਣੇ ਸੋਈ ਕਿਮ ਕਰੇ ਆਖਾਂ ਕਿਵਸਾ ਲਾਹੀ ਕਿਉਂ ਵਰੀ ਬਿਤਾ ਨਾਨਕੀ ਆਖਣ ਸਭ ਕੋ ਅੱਖ ਫਿੱਕੀ ਹੋ ਇੱਕ ਸਿਆਣਾ ਵੱਡਾ ਸਾਹਿਬ ਵੱਟੀ ਨਾ ਕੀਤਾ ਜਾਤਾ ਹੋ ਮੈਂ ਨਾਨਕ ਜੀ ਕੋ ਆਪੋ ਜਾਣ ਅਗੇ ਨਾ ਸੁਹ ਹੈ ਪਾਤਾਲ ਪਾਤਲ ਲਖ ਆਕਾਸਾ ਸੀ ਔੜਕ ਔੜਕ ਪਾਲ ਥਕੀ eed kehne ki baatein sahs utha reh keh nakate ba asli likhi taate likha hoye ta likhiye dekhe hoye vinaase nanak vadda aankhiye aap te jaane aapi sala hisaasa ਕਿਸੁਤ ਨ ਪਾਇਆ ਨਦੀਆ ਅਤੈ ਵਾਹ ਭਵੇਂ ਸਮੁੰਦਰ ਨ ਜਾਣੀਏ ਸਮੁੰਦਰ ਸਾ ਸੁਲਤਾਨ ਮਿਰਹਾਸੀ ਦੀ ਮਾਨਤਾਨੇ ਕਿਹੜੀ ਤੁਲ ਨ ਹੋਬਨੀ ਜੇ ਤਿਸ ਮਨਹੁ ਨਵੀਸ ਰਹੈ ਅੰਤ ਨ ਸਿਫਤੀ ਕਹਿਣਾ ਅੰਤ ਅੰਤ ਨ ਕਰਨੇ ਦੇ न वेख सुन न नयन अंत न जापे क्या मन मते अंत न जापे गीता अकांत न जापे पारावार अंत कारण केते बिलला ही ताके अंत न पाए जाने वो अंत ना जाने को है बहुत कहिए बहुत पाओए बड़ा साहिब पूछा था ਉੱਚੇ ਉੱਪਰ ਉੱਚਾ ਨਾਮ ਐਵਡੂ ਉੱਚਾ ਹੋਵੇ ਕੋਏ ਤਿਸੂੱਚੇ ਕੋ ਜਾਣ ਸੋਏ ਜੇਵੜੇ ਆਪ ਜਾਣ ਆਪ ਆਪ ਨਾਨਕ ਨਜ਼ਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਬੜਾ ਦਾਤਾ ਤਿਲ ਨਾ ਤੁਮਾਈਂ ਕਿਤੇ ਮੰਗੇ ਜੋ ਦੇ ਆਪ ਕਿਤੇ ਮੰਗਣ ਤਹੀਂ ਵੀ ਕਿਤੇ ਖੱਪ ਟੁੱਟਣੇ ਵੇਖਾ ਕਿਤਨੇ ਲੈ ਉਪਰ ਪਾਹੀ ਕਿਤੇ ਮੂਰਖ ਖਾਹੀ ਖਾਂ ਕਿਤਿਆਂ ਦੋਖ ਭੂਖ ਸਦਮਾ ਰੇ ਕਿਤੇ ਦਾਤ ਤੇਰੀ ਦਾਤਾ ਬੰਦ ਖਲਾਸੀ ਪਾਣੇ ਹੋਵੇ ਹੋਵੇ ਆਖ ਨਾ ਸਕੈ ਕੋ ਜੇ ਕੋ ਖਾਇ ਕੇ ਆਖਣ ਪਾਏ ਕੋ ਜਾਣੈ ਜਿਤਿਆ ਭੂਖ ਹੈ ਆਪੇ ਜਾਣੇ ਆਪੇ ਦੇ ਆਪੇ ਸਿfte ਕੇ ਰਿਤੇ ਜਿਸਮ ਬਖਸ਼ੇ ਸਿਫਤ ਸਲਾਹ ਨਾਨਕ ਪੌਤਸ਼ਾਹੀ ਪਤਸ਼ੋ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਪੰਨਾਰੇ ਅਮੁੱਲ ਆਵੇ ਅਮੁੱਲ ਲੈ ਜਾਣ ਅਮੁੱਲ ਪਾਏ ਅਮੁੱਲ ਸਮਾਨ ਅਮੁੱਲ ਧਰਮ ਮੁੱਲ ਦੀ ਬਾਣੀ ਮੁੱਲ ਤੋਨੇ ਅਮੁੱਲ ਪਰਵਾਨਾ ਅਮੁੱਲ ਬਖਸ਼ੀ ਸਮੁੱਲ ਨੀਸਾਨ ਮੁੱਲੇ ਕਰਮ ਅਮੁੱਲ ਫੁਰਨਾ ਅਮੁੱਲੋ ਅਮੁੱਲ ਆਖਿਆ ਨ ਜਾਏ ਆਖਿ ਆਪ ਰਹੇ ਲਿਲਾਏ ਆਖੇ वेद पाठ ਪੁਰਾਣ ਆਖੇ ਕੜੇ ਕਰੇ ਬਖਿਆਨੇ ਆਖੇ ਵਰਮੇ ਆਖੇ आखें गोपी है गोविंद आखें ऐसर आखें सिद्ध आख किते किते बुद्ध आखें दानव आखें देव आखें सुर नर मुन जन से केते आखें, आखें आखन पाए केते कहते उठ उठ जाए एते किते होर करे तो आख न सकें केते केते ਦੇਵੜ ਪਾਵੇ ਤੇਵੜ ਹੋਏ ਨਾਨਕ ਜਾਣ ਸਾਚਾ ਸੋ ਜੇ ਕੋ ਮਖੇ ਬੋਲ ਵਿਕਾਰ ਤਾ ਲਖੀਏ ਸਿਰ ਕਾ ਵਾਰਾਂ ਦਾ ਵਾ ਸੋਤਰ ਕੇ ਹਾ ਸੋ ਕਰ ਕੇ ਜਿਤ ਵੇ ਸਰਬ ਸਮਾਨ ਜੀ ਵਾਜੇ ਨਾਦ ਅਨੇਕ ਅਸੰਖਾ ਕੇ ਤੇ ਵਾਣ ਹਾਂ ਤੇਰਾਗ ਪਰਿਸੋਂ ਕਹੀਂ ਅਨਕੇ ਤੇ ਗਾਵਣ ਹਾਰੇ ਗਾਵੈ ਤੁਹਾਨੂੰ ਪਾਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਤੁਆਰੇ ਗਾਵੇ ਚਿਤ ਗੁਪਤ ਲਿਖ ਜਾਣ ਲਿਖ ਲਿਖ ਧਰਮ ਵਿਚਾਰਾਰੇ ਗਾਵੇ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰ ਕਾਵੇਂ ਇੰਦਿੰਦਾ ਸਣ ਬੈਠੇ ਦੇਵਤਿਆਂ ਦਰ ਨਾਲੇ ਗਾਵੇਂ ਸਿੱਧ ਸਮਾਥੀ ਅੰਦਰ ਗਾਵਨ ਸਾਧ ਵਿਚਾਰ ਗਾਵਨ ਜਤੀ ਸਤੀ ਸੰਤੋਖੀ ਗਾਵੇਂ ਵੀਰ ਕਰਾ ਗਾਵਨ ਪੰਡਤ ਪੜਨ ਰਤੀ ਸਤ ਜੁਗ ਜੁਗ ਵੇਦਾਂ ਨਾਲੇ ਗਾਵੇਂ ਮੋਹਣੀਆਂ ਮਨ ਮੋਹਣ ਸੁਰਗਾ ਮਚ ਪਿਆਲੇ ਗਾਵਨ ਰਤਨ ਉਪਾਏ ਤੇਰੇ ਅਛਟ ਤੀਰਤ ਨਾਲੇ ਗਾਵੈ ਜੋਧ ਮਹਾਬਲ ਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਪੰਦਾ ਕਰ ਕਰ ਦੇਖਿ ਤਾਰੇ ਸੇ ਤੁਦਨੋ ਗਾਵੈ ਜੋ ਤਦ ਪਾਵਨ ਰਤੇ ਤੇਰੇ ਭਗਤ ਰਸਾਲ ਹੋਰ ਕੇ ਤੇ ਗਾਵੰ ਸੇ ਮੈਂ ਜਿਤਨਾ ਆਵੰ ਨਾਨਕ ਕੀ ਕੀ ਵਿਚਾਰੀ ਸੋਏ ਸੋਏ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈ ਤੀ ਹੋਸੀ ਜਾਏ ਨਾ ਜასი ਰਚਨਾ ਜਿੰਨੇ ਰਚਾਈ ਰੰਗੀ ਰੰਗੀ ਕਰ ਕਰ ਜਿਨਸੀ ਮਾਇਆ ਜਿਨ ਉਪਾਰ ਕਰ ਕਰ ਵੇਖੈ ਕੀਤਾ ਆਪਣਾ ਜੋਤਿਸ ਦੀਵਦਾਈ ਜੋਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਏ ਸੋ ਪਾਤ ਸ਼ਾਹ ਸ਼ਾਹ ਪਾਤ ਸਾਰ ਧਨ ਕਰਨ ਰਜ਼ਾਨ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਬਿਫੂਤੀ ਹਾ ਕਾਲ ਕੁਵਾਰੀ ਕਾਇਆ ਜੁਗਤ ਦੰਦਾ ਪਰਤੀਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤੇ ਆਦੇਸ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਦੇ ਕੋ ਵੇਸੇ ੁਗਤੇ ਗਿਆਨ ਦਇਆ ਪੰਡਾਰਣ ਕਟ ਕਟ ਗਾਜੇ ਨਾਤੇ ਆਪਨਾਥ ਨਾਥੀ ਸਦ ਜਾਕੇ ਰਦਿਸ ਤੇ ਤਵਰਾਸਾ ਸੰਜੋਗ ਵਿਜੋਗ ਧੋਏ ਕਾਰ ਚਲਾਵੇ ਲੇਖੇ ਆਵੇ ਪਾਤ ਆਦੇਸ ਤੇ ਸਿਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਇਕੂ ਵੇਸੀ ਏ ਕਮਾਈ ਜੁਗਤ ਵਿਆਈ ਤਿੰ ਚੇਲੇ ਪਰਵਾਨੀ ਇਕ ਸੰਸਾਰੀ ਇਕ ਪੰਡਾਰੀ ਇਕ ਲਾਏ ਦੀਵਾਨੀ ਜਿੰਦ ਇਸ ਪਾਵੇ ਤੇ ਮੈਂ ਚਲਾਵੇ ਜਿਵ ਹੋਵੇ ਫੁਰਮਾਨੀ ਉਹ ਵੇਖੇ ਉਹ ਨਾ ਨਦਰ ਨਾ ਆਵੇ ਬਹੁਤ ਆਏ ਹੋ ਗਿਨਾੜੀ ਆਦੇਸ ਤੇ ਸਿਆਦੇਸ ਆਦ ਅਨਿਲੇ ਅਨਾਦੇ ਅਨਾਹਤ ਜੁਗ ਜੁਗ ਦੇਖੋ ਵੇਸ ਆਸਣ ਲੋਏ ਲੋਏ ਪੰਡਾ ਜੋ ਕਿਛ ਪਾਇਆ ਸੁਈ ਕਾਲਾ ਕਰ ਕਰ ਵੇਖੈ ਸਿਰ ਜਨ ਹਾ ਨਾਨਕ ਸੱਚੇ ਕੀ ਸਾਚੀ ਕਾ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਤੂ ਜੀ ਹੋ ਲੱਖ ਹੋ ਲੱਖ ਹੋ ਮੈਂ ਲੱਖ ਵੀਸ ਲੱਖ ਲੱਖ ਜਿਹੜਾ ਆਖੀਏ ਇੱਕ ਨਾਮ ਜਗਦੀਸ਼ੀ ਇਹ ਤਰਾਹ ਪਤ ਪਵੜੀਆਂ ਚੜੀਏ ਕੋਈ ਕੀ ਸੀ ਸੁਣ ਗੱਲਾਂ ਆ ਤਾਸ ਕੀ ਕੀ ਤਾਲੀ ਦੇ ਸੀ ਨਾਨਕ ਨਦਰੀ ਪਾਇਏ ਕੋੜੀ ਕੁੜੇ ਕੀ ਸੀ ਅੱਖਾਂ ਜੋਰ ਚ ਪੈਣੇ ਜੋ ਜੋੜ ਨਾ ਮੰਗਣੇ ਦੇਣੀ ਨਾ ਜੋੜੇ ਜੋੜ ਨਾ ਜੀਵਨ ਮਰਨ ਨੇ ਜੋੜ ਜੋੜ ਨਾ ਅਜਮਾਲ ਮਜਸੂਰੇ ਜੋੜ ਨਾ ਸੁਰਤੀ ਗਿਆਨ ਵਿਚਾਰ ਜੋੜ ਨਾ ਜੁਗਤੀ ਛਟੇ ਸੰਸਾਰ ਜਿਸ ਹੱਥ ਜੋੜ ਕਰ ਵੇਖੈ ਸੋਏ ਨਾ ਨੀ ਉੱਤਮ ਨੀਚ ਨਾ ਕੋਈ ਰਾਤੀ ਰੁਤੀ ਥਿਤੀ ਵਾ ਪਗੋ ਪਾਣੀ ਅਧਿ ਨਿ ਪਤਾ ਇਸ ਵਿੱਚ ਧਰਤੀ ਥਾਪ ਰਖੀ ਧਰਮ ਸਾਲ ਇਸ ਵਿੱਚ ਜੀ ਜੁਗਤ ਕੇ ਰੰਗ ਕਿੰਨੇ ਨਾਮ ਅਨੇਕ ਅਨੰਤੇ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾzare ਇਥੇ ਸੋਹਣ ਪੰਜ ਪਰਵਾ ਨਦਰੀ ਕਰਮ ਪਵੇ ਨੀ ਸਾਲੇ ਕੱਚ ਪਕਾਈ ਉਥੇ ਪਾਏ ਨਾਨਕ ਜਿਆ ਜਾਪੇ मुख खंड का ए हो तर्क ज्ञान खंड का आखो कर मैं केते पवन पानी बसंतर केते काम महेश केते भर में काडत कड़िए गो रंग की के बेसी केतिया कर्म पुनी मेरे कहते कहते तू उपदेशी केते इंद्र चंद सूर के केते केते मंडल जैसे केते सिद्ध पुत नाथ केते केते देवी वेसे केते देव दानव मुन केते केते रत्न समंत केतिया खाने केतिया वाणी केते पात नरंदे केतिया सुरती सेवक केते मालिक के अंतनाथते ज्ञानखंड में ज्ञान पर चंड तिथै नाद बिनो फोड़ आन शर्मखंड की वाणी रो तिथै काट कड़िए बहुत कणो ताकियां गल्ला कथियां ना जाहे जी को कहे पछताए तिथै कड़िए सुरत मत मन बोथ तिथें कड़िए सुरा से की सो कर्म खंड की बाणी जो तिथें हो न खोई हो तिथें महाबल सू दिन में राम रगया पापू तिथे सितो महिमा महेमा ताकि रूप न ना जाए मरे न ठागे जाए जिनकै राम से मन माए तिथै भगत बसै के लो बसें कर आनंद सच्चा मन सोए सचखंड बसै निरंकार कर कर देखै नजर निहाले तिथै खंड मंडल वर पांठ जे को कथै तांतिनाते तिथलो लोवा कर जीव जीव हुकुमति वैति बकार ਵੇਖ ਵਿਗਸੈ ਕਰ ਵਿਚਾ ਨਾਨਕ ਕਤ ਨਾ ਪਰਣਾ ਸਾਰੇ ਜਤ ਪਾਹਰਾ تیر ਸੁਨਿਆ ਅਹਰਣ ਮਤ ਵੇਦ ਹਥਿਆਰੀ ਔਖਲਾ ਅਗਨ ਤਪਤਾਉ ਭੰਗਾ ਪਾਉ ਅੰਮ੍ਰਿਤ ਤਿਤ ਪਾ ਲੜੀਏ ਸ਼ਬਦ ਸਚੀ ਟਕਸਾਂ ਜਿਨ ਕੋ ਨਦਰ ਕਰਮ ਤਿਨ ਕਾਰੇ ਨਾਨਕ ਨਦਰੀ ਨਦਰ ਨਿਹਾਲ ਪਵਨ ਗੁਰੂ ਪਾਣੀ ਪਿਤਾ ਮਾਤਾ ਕਰਤਿ ਮਹਤੁ ਦਿਵਸ ਰਾਤ ਦੁਇ ਦਾਈ ਤਾ ਖੇਲੇ ਸਗਲ ਜਗਤ ਚੰਗਿਆ ਆਇਆ ਬੁਰਿਆ ਆਇਆ ਵਾਚੇ ਕਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨਿ ਨਾਮ ਤੇ ਆਇਆ ਸਕਤ ਤੇ ਕਾਲੀ ਨਾਨਕ ਤੇ ਮੁਖੋ ਜਲੇ ਕਿਤੇ ਛੁਪੀ ਨਾਲੇ ਜਿਨੇ ਨਾਮ ਤੇ ਆਇਆ ਕੈ ਮਸਕਤ ਤੇ ਕਾਲੀ ਨਾਨਕ ਤੇ ਮੁਖੋ ਜਲੇ ਕਿਤੇ ਛੁਪੀ ਨਾਲੇ